ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਜਿਸ ਦੇ ਕਾਰਨ ਪੰਜਾਬ ਦੇ ਦਰਿਆਵਾਂ ਦਾ ਪਾਣੀ ਦਾ ਪੱਧਰ ਵਧ ਰਿਹਾ ਹੈ ਸੋ ਰਾਵੀ ਦਰਿਆ ਦੇ ਵਿੱਚ ਵੀ ਪਾਣੀ ਦਾ ਦਬਾਅ ਵਧਣ ਕਾਰਨ 125000 ਕਿਊਸਿਕ ਪਾਣੀ ਛੱਡਿਆ ਗਿਆ ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਕੁਲਦੀਪ ਸਿੰਘ ਤਾਲੀਵਾਲ ਰਾਵੀ ਦਰਿਆ ਪਹੁੰਚੇ ਉੱਥੇ ਪਾਣੀ ਦੇ ਪੱਧਰ ਦਾ ਜਾਇਜ਼ਾ ਲਿਆ ਗਿਆ ਇਸ ਮੌਕੇ ਉਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਵੀ ਕੀਤੀ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਗਾਉਂ ਪਰ ਬੰਦਾ ਦੀ ਮਾਨਕਰੀ ਵਿਲੇ ਯਾਦ ਆਦਦੀ ਹੈ ਕਿ ਉਹਨਾਂ ਨੇ ਕਿਹਾ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਨਾਲ ਨਿਪਟਣ ਦੇ ਲਈ ਲੋੜਿੰਦੇ ਇੰਤਜ਼ਾਮ ਕੀਤੇ ਜਾ ਰਹੇ ਨੇ ਪ੍ਰਸ਼ਾਸਨ ਪੂਰੀ ਚੌਕਸੀ ਨਾਲ ਕੰਮ ਲੈ ਰਿਹਾ ਹੈ ਸੋ ਦੱਸਦੀ ਧਾਲੀਵਾਲ ਨੇ ਚੇਤਾਵਨੀ ਦਿੱੰਦਿਆ ਕਿ ਆ ਪਾਣੀ ਦਾ ਪੱਧਰ ਹੋਰ ਵੀ ਵਧ ਸਕਦਾ ਹੈ ਇਸ ਲਈ ਆਮ ਲੋਕ ਅਤੇ ਕਿਸਾਨ ਸਾਵਧਾਨ ਰਹਿਣ ਉਹਨਾਂ ਅਪੀਲ ਕੀਤੀ ਹੈ ਕੋਈ ਵੀ ਵਿਅਕਤੀ ਰਾਵੀ ਦਰਿਆ ਦੇ ਨੇੜੇ ਨਾ ਜਾਵੇ ਅਤੇ ਆਪਣੇ ਪਰਿਵਾਰਾਂ ਨੂੰ ਵੀ ਇਸ ਤੋਂ ਦੂਰ ਰੱਖਿਆ ਜਾਵੇ ਉਹਨਾਂ ਕਿਹਾ ਜੇਕਰ ਲੋਕ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਨਗੇ ਸੰਭਾਵੀ ਨੁਕਸਾਨ ਤੋਂ ਬਚਿਆ ਜਾ ਸਕਦਾ ਹੈ ਅੱਜ ਮੱਧ ਰਾਵੀ ਦਰਿਆ ਦੇ ਕੰਢੇ ਤੇ ਆਪਾਂ ਖੜੇ ਆਂ ਕਮਾਲਪੁਰ ਚੌਕੀ ਆ ਪ੍ਰਧਾਨ ਸਭਲ ਕਾਲ ਨਾ ਦੇ ਨਾਲ ਲੱਗੀ ਇਧਰ ਦੇ ਪਾਸੇ ਉੱਪਰ ਗਰਦਾਸਪੁਰ ਲੱਗਦਾ ਇਧਰ ਸਦਾ ਥੱਲੇ ਨੂੰ ਅਜਨਾਲਾ ਚਲਾ ਜਾਂਦਾ ਰਾਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ 1,25 ਹਜ਼ਾਰ ਟੂਸ ਪਾਣੀ ਜਿਹੜਾ ਹੋਰ ਜਿਹੜਾ ਛੜਦਾ ਜਿਹੜਾ ਬਾਤ ਤੱਕ ਜਿਹੜਾ ਇੱਥੇ ਪਹੁੰਚਣ ਦੇ ਅਸਾਰ ਹੈ ਕਿ 10 ਵਜੇ ਦੇ ਲਾਗੇ-ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜੂਦਾ ਉਹ ਦੇਖਣ ਆਏ ਸੀਗੇ ਤੇ ਆਪਣੇ ਕਿਸਾਨਾਂ ਨੂੰ ਕਈ ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਇਹ ਪੁਛ ਦੇ ਕਿ ਤੇ ਦੂਰ ਪੈ ਦੇ ਆਪਾਂ ਨੂੰ ਕਿ ਕਿਉਂ ਤੁਸੀਂ ਬੰਦ ਕਰਦੇ ਤੇ ਤੁਸੀਂ ਬੰਦ ਤੋਂ ਬਾਅਦ ਵੀ ਪਾਣੀ ਜਾਣਾ ਚਾਹੀਦਾ ਇਹ ਅੰਦਰ ਲਈਆਂ ਫਸਲਾਂ ਤੋਂ ਖਰਾਬ ਹੋਣ ਦੀ ਹੈ ਜਿੱਦਾਂ ਜਿਹੜਾ ਛੋਨਾ ਲੱਗਾ ਅੱਗੇ ਬਸ ਤੋਂ ਸਾਹਮਣੇ ਤੁਹਾਨੂੰ ਦਿਸਣ ਰਿਹਾ ਸਰ ਮਾਤਵਾਂ ਕਦੇ ਸਭ ਕੋ ਠੀਕ ਠਾਕ ਰਹੇ ਬਾਬਾ ਬੁੱਢਾ ਸਾਹਿਬ ਦਾ ਤੇ ਨਾ ਪਾਣੀ ਪਿੱਛੋਂ ਛੱਡਿਆ ਉਹ ਆਪਾਂ 2 ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ ਉਦੋਂ ਬਹੁਤ ਨੁਕਸਾਨ ਹੋਇਆ ਸੀ। ਤੋਂ ਮੈਂ ਉਹ ਦੇਖਣ ਵਾਸਤੇ ਆਇਆ ਹਾਂ ਜੱਫਰਾਂ ਨੂੰ ਨਾਲ ਲੈ ਕੇ ਤੇ ਆਪਾਂ ਨੂੰ ਜੇ ਕੋਈ ਇਹਨੇ ਕੋਈ ਵੀ ਪ੍ਰਬੰਧ ਕਰਦੇ ਆ ਉਹ ਪਹਿਲਾਂ ਵੀ ਆਲਰੇਡੀ ਐਕਚੁਅਲੀ ਕੀਤੇ ਆ ਸੀ ਪਰ ਅੱਜ ਦੇਖਣ ਆਏ ਸੀਗੇ ਹੁਣੇ ਵੀ ਮੈਂ ਸਾਰਿਆਂ ਨੂੰ ਸੱਦਾ ਕਿ ਆਪਾਂ ਦੇਖੀਏ ਕਰਾਂ। ਚਲੋ ਫਿਰ ਆਪਾਂ ਨੂੰ ਜਾਰੀ ਤੋਂ ਹੁਣਨਾ ਸੀ ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ। ਅਸੀਂ ਕੋਸ਼ਿਸ਼ ਕੀਤੀ ਹੈ ਕੋਈ ਨੁਕਸਾਨ ਨਾ ਹੋਵੇ ਇੱਕ ਤਸਾਨਾ ਨੂੰ ਜਿਆਦਾ ਮੇਰੀ ਬੇਨਤੀ ਹੈ ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ ਜਾਣਾ ਸ਼ਾਮ ਨੂੰ ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ ਉਹ ਆਪਣੇ ਵਾਪਸ ਇੰਨਾ ਜਾਵੇ ਕਿਉਂਕਿ ਸਾਨੂੰ ਆਕਾ ਦਰਿਆ ਤੋਂ ਪਾਰ ਸਾਡੀ ਬੜੀ ਖੇਤੀ ਹੈ ਬਹੁਤ ਜਿਆਦੀ ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਡੇ ਪਿੱਛੇ ਆਪਣੇ ਸੇਫ ਸਾਂ ਤੇ ਘਰਾਂ ਦੇ ਵਿੱਚ ਆ ਜਾਓ ਬਹੁਤਾਂ ਦਿਨ ਤੋਂ ਜਿੰਨੇ ਤੋਂ ਪਾਣੀ ਆਉਂਦੇ ਦਨ ਸਾਨੂੰ ਸਾਦਿਆਂ ਨੂੰ ਸੁਰੱਖਿਆ ਨਾ ਚਾਹੀਦਾ ਤਾਂ ਕੋਈ ਨੁਕਸਾਨ ਨਾ ਹੋ ਉਸ ਤੇ ਇਹ ਪੌਂਡ ਦੀ ਮੌਜੂਦਾ ਸਥਿਤੀ ਕੀ ਹੈ 라ਵੀ ਦਰਿਆ ਦੀ ਨਹੀਂ ਨਹੀਂ ਮੌਜੂਦਾ ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਹੈ ਇਸ ਵੇਲੇ ਪਰ ਇਹ ਤਾਂ ਲੱਖ ਕਿਊਸਕ ਪਾਣੀ ਹੈ ਸਦਾ ਹੀ 1 ਲੱਖ ਕਿਊਸਕਿਆ ਪਰ 1,25,000 ਕਿਊਸਕੋ ਪਾਣੀ ਆ ਪਾਣੀ ਵਲ ਇਸ ਵੇਲੇ ਹੀ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ ਪਰ ਜਦੋਂ 1,25,000 ਜਿਹੜਾ ਪਿੱਛੋਂ ਉੱਝ ਦਰਿਆ ਚੋਂ ਆ ਰਿਹਾ ਉਹ ਤੁਸੀਂ ਦੇਖੋਗੇ 7-8 ਹੋਏ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਹੈ ਉਸ ਕਰਕੇ ਬਲ ਸਭ ਨੂੰ ਇਹ ਬੇਨਤੀ ਹੈ ਕਿ ਦੋ-ਚਾ ਦਿਨ ਉਹ ਲੱਖ ਤੋਂ ਥਾਮਦੇ ਸਾਰੇ ਜਣੇ ਤੇ ਪਤਾ ਕਿੰਨੀ ਹੈ ਜਿਹੜੀ ਪਾਣੀ ਨਹੀਂ ਕੰਮ ਰਹੀ ਔਰ ਕਿਸ ਤਰੀਕੇ ਦੇ ਬੰਦ ਹੋ ਸਕਦੀ ਨਹੀਂ ਜਦੋਂ ਜਦੋਂ ਤੇ ਲੱਖ ਤੇ ਲੱਗ ਜਾ ਕੇ ਰਹਿੰਦਾ ਜਦੋਂ ਜਦਾਂ ਮਤਲਬ ਹੋਣਾ ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ ਜਦੋਂ ਬਿਲਕੁਲ ਆਮ ਨੋਰਮਲ ਜਦੋਂ 50000 ਕੁਸਤ ਰਹਿੰਦਾ ਉਦੋਂ ਬਿਲਕੁਲ ਹੀ ਖਤਰਾ ਨਹੀਂ ਹੁੰਦਾ ਪਰ 1 ਲੱਖ ਤੋਂ ਜੋ ਉੱਪਰ ਵੱਧਣਾ ਸ਼ੁਰੂ ਹੋ ਜਾਂਦਾ ਫਿਰ ਸਾਨੂੰ ਖਤਰਾ ਜਿਹੜਾ ਪੈਣਾ ਸ਼ੁਰੂ ਹੋ ਜਾਂਦਾ ਇਹ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਉਹਨਾਂ ਤੋਂ ਫਿਰ ਦਰਦ ਲੱਗਣ ਲੱਗ ਜਾਂਦਾ ਕਿ ਉਹਨਾਂ ਟੁੱਬ ਜਾਂ ਸਾਡੀਆਂ ਖਿਲਾਫ ਨਾ ਹੋ ਜਾਵੇ। ਆਹ ਠੀਕ ਲੱਗੇ ਤਰੀਕ ਹੋ ਜਾਏਗਾ। ਹੋ ਜਾਏ। ਕਿਹ ਬਾਤ ਹੋ ਜੂਗਾ ਜੋ ਉਹਨਾਂ ਨੇ ਛੱਡਿਆ ਜੋ ਰਿਪੋਰਟ ਚਲੰਡੀ ਟੀਵੀ ਦੇ ਉੱਤੇ ਸਾਡੇ ਵੀ ਪਿੱਛੇ ਪਤਾ ਕੀਤਾ ਡੀਸੀ ਗਦਾਕ ਕੋਲ ਨਾ ਸਾਡੇ ਨਾਲ ਗੱਲ ਹੋਈ। ਫਿਰ ਉਹ ਸ਼ਾਮ ਤੱਕ ਹੋ ਜੂਗੀ। ਜੋ ਇਹ ਖਰਾਬੀ ਦੀ ਸਥਿਤੀ ਪਾਜੀ ਕਿਤਾਂ ਦੇ ਪ੍ਰਬੰਧ ਨੇ। ਨਹੀਂ ਰੱਬ ਵਰਗੀ ਸਥਿਤੀ ਬੜੂ ਵੀ ਤਾਂ ਕੋਈ ਨਹੀਂ ਆਪਾਂ ਨਾਲ ਆ ਲੋਕਾਂ ਦੇ ਨਾਲ ਆ ਪੂਰੇ ਪ੍ਰਗਟ ਕੀਤੇ ਆ। ਸਰਕਾਰ ਹੱਦ ਸੰਭਵ ਜਿਹੜੀ ਆ ਲੋਕਾਂ ਨੇ ਬਚਾਉ ਲਈ ਅੱਗੇ ਆਉਗੀ। ਅਸੀਂ ਪੜੇ ਇੱਕ ਬੇਨਤੀ ਜੂਦਿਆ ਪਿਛਲੀ ਵਾਰ ਪਿਆ ਵੀ ਹੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ ਉਹਨਾਂ ਨੂੰ ਮੁਰਗੇ ਕੱਢਣਾ ਬੜਾ ਔਖਾ ਹੋਇਆ ਸੀਗਾ ਸੋ ਉਹਨਾਂ ਨੂੰ ਬੇਨਤੀ ਆਗੇ ਜੇ ਅਗਲੇ ਪਾਸੇ ਨਾ ਜਾਣ ਹੁਣ ਪਾਣੀ ਆ ਰਿਸਕਿਆ ਦੋ ਦਿਨ ਆਪਣਾ ਖਿਆਲ ਰੱਖਣ ਕੋ ਚਾਹ। ਜਿਹੜੀ ਲੜਚਾਰੀ ਕੀਤਾ ਕੋਈ ਮਲ ਤੋਂ ਵੀ ਜਿਆਦੀ ਹੋ ਗਿਆ ਜਿਹੜਾ ਜ਼ਾਬੀ ਦੇ ਕੰਡੇ ਤੇ ਇੱਧਰ ਵੀ ਜਿਆਦੀ ਮਤਲਬ ਜਿਹੜਾ ਸਾਧਿਆਂ ਨੂੰ ਕਈ ਜਿਆਦਾ ਕਿ ਆਪਾਂ ਆਪਣਾ ਜਿਹੜਾ ਮਤਲਬ ਸਖਤ ਥਾਵਾਂ ਤੇ ਆਉਂਦੇ ਹਾਂ ਉਹਦਾ ਵੀ ਰੰਗ ਹੈ ਆਪਾਂ ਸਰਕਾਰ ਹੱਥ ਪਾ ਕੇ ਬੰਦ ਕਰਕੇ ਬੈਠੀ ਹੈ। ਅਸੀਂ ਹਰ ਤਰ੍ਹਾਂ ਦਾ ਮਤਲਬ ਜਿਹੜਾ ਆਪਣੇ ਲੋਕਾਂ ਦੇ ਨਾਲ ਖੜੇ ਆਂ ਕੰਦਾ ਦਾ ਕੰਦਾ ਲਾ ਕੇ ਤਾਂ ਹੀ ਅੱਜ ਹੀ ਆਏ ਅੱਜ ਹੀ ਪਾਣੀ ਛੱਡਿਆ ਤੇ ਅੱਜ ਹੀ ਪਤਾ ਲੱਗ ਗਿਆ ਤੇ ਮੈਂ ਪਹੁੰਚ ਕੇ ਮੌਕੇ ਦਾ ਫਸਾ ਲੈ ਕੇ ਤੇ ਕੰਮ ਫਿਰ ਕਰਾਵਾਂਗੇ ਚੱਲ ਦੇਖਾਂਗੇ ਫਿਰ ਹਾਂ ਹਾਂ ਲੁਧਿਆਣਾ ਲਾਈਵ ਲਈ ਅਮਿਤ ਖਾਪੜ ਦੀ ਰਿਪੋਰਟ